ਸਭ ਤੋਂ ਵਧੀਆ ਚੜ੍ਹਦੀ ਕਲਾ ਹੈ ਜੀ, ਪੰਥ ਦੀ ਚੜ੍ਹਦੀ ਕਲਾ ਰਹਿਣੀ ਹੈ, ਸਿੰਘਾਂ ਦੀ ਚੜ੍ਹਦੀ ਕਲਾ ਰਹਿਣੀ ਹੈ। ਸਿੱਖਾਂ ਨੂੰ, ਸਿੰਘਾਂ ਨੂੰ, ਗੁਰੂ ਸਾਹਿਬ ਦੇ ਸਿੱਖਾਂ ਨੂੰ ਕੋਈ ਹਿਲਾ ਨਹੀਂ ਸਕਦਾ, ਜੋ ਮਰਜ਼ੀ ਹੋ ਜਾਏ। ਚਲੋ ਠੀਕ ਹੈ, ਹਨੇਰੀਆਂ ਤੇ ਆਉਂਦੀਆਂ ਰਹਿੰਦੀਆਂ। ਨਸ਼ਾ ਭਾਵੇਂ ਵੱਧ ਰਿਹਾ, ਪਰ ਤੁਸੀਂ ਦੇਖੋਗੇ ਕਿ ਲੋਕੀ ਜਿਹੜੇ ਆ ਉਹਨਾਂ ਦਾ ਰੁਝਾਨ ਜਿਹੜਾ ਅੰਮ੍ਰਿਤ ਵਿੱਚ ਵੀ ਵੱਧ ਰਿਹਾ। ਲੋਕ ਸਿੰਘ ਸੱਜ ਰਹੇ ਆ, ਲੋਕ ਜਿਹੜੇ ਆ ਗੁਰੂ ਬਾਣੀ ਦੇ ਨਾਲ ਜੁੜ ਰਹੇ ਆ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਹੋ ਜਲਾਲ ਜਿੱਥੇ ਹਰ ਪਾਸੇ ਦਿਖ ਰਿਹਾ, ਤਾਂ ਉੱਥੇ ਹੀ ਪੰਜਾਬੀ ਬਾਰੇ, ਪੰਜਾਬ ਬਾਰੇ ਬੋਲਣ ਵਾਲੇ ਜਸਵੀਰ ਜੱਸੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਾਂਗੇ ਕਿ ਅੱਜ ਕਿਵੇਂ ਦਾ ਮਹਾ ਜਿਹੜਾ ਮਾਹੌਲ ਦੇਖ ਰਹੇ ਨੇ, ਕਿਉਂਕਿ ਵੱਖ-ਵੱਖ ਮਾਹੌਲ ਹੈ ਜਿਹੜੇ ਉਹ ਪੈਦਾ ਹੋਏ ਹੋਏ ਨੇ। ਤਾਂ ਸਿੰਘ ਫੌਜਾਂ ਵੀ ਪਹੁੰਚੇ। ਤਾਂ ਜੱਸੀ ਜੀ, ਕਿਵੇਂ ਦੇਖ ਰਹੇ ਹੋ ਅੱਜ ਦੇ ਮਾਹੌਲ ਨੂੰ? ਇੱਕ ਪਾਸੇ ਪੰਥਕ ਹਾਲਾਤ ਵੀ ਬਣੇ ਹੋਏ ਨੇ।
ਸਭ ਤੋਂ ਵਧੀਆ ਚੜ੍ਹਦੀ ਕਲਾ ਹੈ ਜੀ, ਪੰਥ ਦੀ ਚੜ੍ਹਦੀ ਕਲਾ ਰਹਿਣੀ ਹੈ, ਸਿੰਘਾਂ ਦੀ ਚੜ੍ਹਦੀ ਕਲਾ ਰਹਿਣੀ ਹੈ। ਸਿੱਖਾਂ ਨੂੰ, ਸਿੰਘਾਂ ਨੂੰ, ਗੁਰੂ ਸਾਹਿਬ ਦੇ ਸਿੱਖਾਂ ਨੂੰ ਕੋਈ ਹਿਲਾ ਨਹੀਂ ਸਕਦਾ, ਜੋ ਮਰਜ਼ੀ ਹੋ ਜਾਏ। ਚਲੋ ਠੀਕ ਹੈ, ਹਨੇਰੀਆਂ ਤੇ ਆਉਂਦੀਆਂ ਰਹਿੰਦੀਆਂ, ਪਰ ਇਹ ਐਸੇ ਐਸੇ ਪੱਕੇ ਦਰਖਤ ਨੇ, ਇਹਨਾਂ ਨੂੰ ਪੁੱਟਣਾ, ਇਹਨਾਂ ਨੂੰ ਹਿਲਾਉਣਾ, ਇਹਨਾਂ ਦੀਆਂ ਜੜ੍ਹਾਂ ਨੂੰ ਉਖਾੜਨਾ ਬਹੁਤ ਮੁਸ਼ਕਲ।
ਇਹ ਦੇਖਿਆ ਜਾ ਰਿਹਾ ਹੈ ਕਿ ਨਸ਼ਾ ਦਿਨੋਂ ਦਿਨ ਵੱਧ ਰਿਹਾ ਹੈ ਜਾਂ ਵੱਖ-ਵੱਖ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਤਾਂ ਅੱਜ ਜੋ ਜਾਹੋ ਜਲਾਲ ਦਿਖ ਰਿਹਾ ਉਸ ਤੋਂ ਕੀ ਉਤਸ਼ਾਹ ਮਿਲਦਾ ਹੈ?
ਦੇਖੋ, ਨਸ਼ਾ ਭਾਵੇਂ ਵੱਧ ਰਿਹਾ, ਪਰ ਤੁਸੀਂ ਦੇਖੋਗੇ ਕਿ ਲੋਕੀ ਜਿਹੜੇ ਆ ਉਹਨਾਂ ਦਾ ਰੁਝਾਨ ਜਿਹੜਾ ਅੰਮ੍ਰਿਤ ਵਿੱਚ ਵੀ ਵੱਧ ਰਿਹਾ। ਲੋਕ ਸਿੰਘ ਸੱਜ ਰਹੇ ਆ, ਲੋਕ ਜਿਹੜੇ ਆ ਗੁਰੂ ਬਾਣੀ ਦੇ ਨਾਲ ਜੁੜ ਰਹੇ ਆ, ਤੇ ਮੈਨੂੰ ਲੱਗਦਾ ਕਿ ਇਹ ਮੋੜਾ ਪੈਣਾ ਹੀ ਪੈਣਾ। ਇਹ ਉਹ ਬਿਲਕੁਲ ਉਸ ਤੇ ਹੀ ਹੈ ਕਿ ਹੁਣ ਮੋੜਾ ਪੈ।